24 25 ਦੀ ਰਾਤ ਨੂੰ ਹਨ ਕੋਟੀ ਸਖਾਂਚੋਂ ਦੋ ਵਿਅਕਤੀ ਜੋ ਐਫਆਰ ਨੰਬਰ 84 ਬਟਾ 2025 ਦੇ ਵਿੱਚ ਐਨਡੀਬੀਐਸ ਐਟ ਦੇ ਮਕਦਮੇ ਵਿੱਚ ਬੰਨ੍ਹ ਹੋ ਗਏ ਸਕੇ ਇਹ ਰਾਤ ਨੂੰ ਨੇਰੇ ਦਾ ਫਾਇਦਾ ਉਠਾ ਕੇ ਹਵਲਾ ਸੀ ਛੱਤ ਨੂੰ ਪਾਰਟਾ ਕੇ ਏਸਕੇਪ ਕਰ ਗਏ ਨੇ ਨਾਂ ਨਾਮ ਹੈਗਾ ਬਜੀਤ ਸਿੰਘ ਪੁੱਤਰ ਹੰਸਾ ਸਿੰਘ ਅਤੇ ਕੁਲਦੀਪ ਸਿੰਘ ਪੁੱਤਰ ਪ੍ਰੋਟਨ ਸਿੰਘ ਦੋਨੋਂ ਪਿੰਡ ਲੋਹਾਰਾ ਦੇ ਨੇ ਖਾਣਾ ਖੋਡੀ ਸਿਗਾਉਦੇ ਨੇ ਇਹਨਾਂ ਨੂੰ ਜਿਹੜਾ ਬਲਜੀਤ ਸਿੰਘ ਹੈ ਤੇ ਪੰਜ ਪਰਾਲੇ ਮਕਰਮੇ ਨੇ ਜਿੰਨਾਂ ਚ ਤਿੰਨ ਚਿਹਰੇ ਸਜਾ ਹੋ ਚੁੱਕਾ ਤੇ ਕੁਲਦੀਪ ਸਿੰਘ ਤੇ ਇੱਕੋ ਹੀ ਪਰਚਾ ਹਵਾਲਾ ਛੱਬਰੀ ਕੱਚੀ ਵੀ ਸੀ ਹਜੇ ਐਡਵਾਂਟੇਜ ਲੈ ਕੇ ਰਾਤ ਨੇਰੀ ਹਵਾ ਨੇਰੀ ਬਹੁਤ ਸੀ ਉਹਦੇ ਗਵਾਂਟੇ ਲੈ ਕੇ ਇਸਕੇ ਕਰ ਗਏ ਨਾ ਅਸੀਂ ਵਕਫਾਕ ਟੀਮਾ ਬਣਾ ਲੁੱਤੀਆਂ ਨਾ ਤੇ ਇਹਨਾਂ ਨੂੰ ਜਲਦ ਕਾਬੂ ਕਰ ਲਿਆ ਜੀ ਮਸਲਾ ਨਸੀਹੀ ਦੀ ਲੱਗ ਰਹੀ ਹੈ ਜੇ ਫਤ ਲਗਾ ਕਿ ਕਿੰਨਾ ਹੋਏ ਦੀ ਕੁਝ ਲੀਡਸ ਵੜੀਆਂ ਤਾਂ ਹੀ ਮੈਂ ਕਿਹਾ ਵੀ ਜਲਦੀ ਇਹਨਾਂ ਨੂੰ ਕਾਬੂ ਕਰ ਲਵਾਂਗੇ ਤੇ ਤੁਹਾਨੂੰ ਫਿਰ ਦੁਬਾਰਾ ਤੋਂ ਇਹਨਾਂ ਨਾਲ ਸ਼ੇਅਰ ਜੋ ਪ੍ਰੈਜ਼ੈਂਟ ਮੁਕਦਮਾ ਜੀ ਇਹ 23 ਤਰੀਕ ਨੂੰ ਦਰਜ ਹੋਇਆ ਸੀ ਇਹਨਾਂ ਕੋਲੋਂ 80 ਕੁੜੀਆਂ ਮੈਕਸੀਕੀਆਂ ਹੋ ਗਈਆਂ ਮੜੀਆਂ ਸੀ ਇਹਨਾਂ ਦੀਆਂ ਫੋਟੋਸ ਤੁਹਾਨੂੰ ਸ਼ੇਅਰ ਕਰ ਦਿੰਦੇ ਆ ਇਹਨਾਂ ਨੂੰ ਕਾਈਲੀ ਪਬਲਿਸ਼ਾਈਜ਼ ਜੀ ਕਰੋ ਤਾਂ ਕਿ ਇਹਨਾਂ ਨੂੰ ਫੜਾਣ ਵਿੱਚ ਮਦਦ ਹੋ ਸਰ ਰਮਾਂਟਿਸਟ ਜੀ ਹਾਂਜੀ ਦੋ ਦਿਨ ਦਾ ਬੋਲਸਣਾ ਬਸ ਸਰ ਹੋਰ ਮਾਮਲਾ ਬੜੀ ਕਿੰਨੀ ਹੈ ਕਾਜੀ ਇਹ ਇਨਸੀਡੈਂਟ ਦਾ ਵੀ ਕੇਸ ਰਜਿਸਟਰ ਹੋ ਗਿਆ ਐਂਡ ਅਨਕੋਸਟ ਫਿਰ ਜਦੋਂ ਅਸੀਂ ਦੱਸਿਆ ਵੀ ਉਹ ਅਸੀਮਿਤ ਇਹ ਗੁਰਮੇਨਾਂ ਨੇ ਜਿ ਤੁਲਿਆਂਦੀ ਅਸੀਂ ਨੇ ਉਹ ਸੈਪਰੇਟ ਪੋਰਟਲ ਉਹ ਡਿਟੇਲਸ ਉਹਦੀਆਂ ਤੁਹਾਣਾ ਨੂੰ ਸ਼ੇਅਰ ਕਰਤਾ ਅ 24 25 ਦੀ ਰਾਤ ਨੂੰ ਹਣਾ ਕੋਟੀ ਸਖਾਂਚੋਂ ਦੋ ਵਿਅਕਤੀ ਜੋ ਐਫ ਆਰ ਨੰਬਰ 84 ਬਟਾ 2025 ਦੇ ਵਿੱਚ ਐਨ ਡੀਵੀਐਸ ਐਟ ਦੇ ਮੁਕਦਮੇ ਵਿੱਚ ਬੰਨ੍ਹਿਆ ਹੋਇਆ ਸੀਗੇ ਇਹ ਰਾਤ ਨੂੰ ਨੀਰਜਾ ਫੈਦਾ ਉੱਠ ਕੇ ਖਵਲਾਫੀ ਛੱਤ ਨੂੰ ਬਾੜਦਾ ਕੇ ਐਸਕੇਪ ਕਰ ਲੈਨੇ ਨਾਮ ਹੈਗਾ ਬਲਜੀਤ ਸਿੰਘ ਪੁੱਤਰ ਹੰਸਾ ਸਿੰਘ ਅਤੇ ਕੁਲਦੀਪ ਸਿੰਘ ਪੁੱਤਰ ਲੁੱਡਣ ਸਿੰਘ ਦੋਨੋਂ ਪਿੰਡ ਲੋਹਾਰਾ ਦੇ ਨੇ ਟਾਣਾਪੁਰ ਦੀ ਸਿਕਾਣਾ ਦੇ ਇਹਨਾਂ ਨੂੰ ਜਿਹੜਾ ਬਲਜੀਤ ਸਿੰਘ ਐ ਤੇ ਪੰਜ ਗਰਾਣੇ ਮਕਦਮੇ ਨੇ ਜਿੰਨਾ ਚ ਤਿੰਨ ਚਿਹਰੇ ਸਜਾ ਹੋ ਚੁੱਕਾ ਤੇ ਕੁਲਦੀਪ ਸਿੰਘ ਤੇ ਇੱਕੋ ਹੀ ਬਚਿਆ ਹਵਾ ਲੰਤਿ ਛੱਪੀ ਕਿੱਛੀ ਹਾਂਜੀ ਐਡਵਾਂਟੇਜ ਲੈ ਕੇ ਰਾਤ ਨੇਰੀ ਹਵਾ ਨੇਰੀ ਵਾਸਟਿੰਗ ਉਹਦੇ ਬੰਡਲ ਲੈ ਕੇ ਇਸ ਕਿ ਕਰ ਗਏ ਅਸੀਂ ਬਫਫਕਟੀ ਮਾ ਬਣਾ ਲੁੱਤੀਆਂ ਨੇ ਤੇ ਇਹਨਾਂ ਨੂੰ ਜਲਦ ਕਾਬੂ ਕਰ ਲੈਂਦੇ ਹਾਂ ਸਰ ਅਸੀਂ ਜੀ ਨਹੀਂ ਕਰਿਆ ਪੁੱਛਤਾ ਰਹਾ ਕਿ ਕਿਵੇਂ ਹੋਏ ਦੀ ਕੁਝ ਲੀਡਸ ਮਿਲੀਆਂ ਤਾਂ ਹੀ ਮੈਂ ਕਿਹਾ ਵੀ ਜਲਦੀ ਇਹਨਾਂ ਨੂੰ ਕਾਬੂ ਕਰ ਲਵਾਂਗੇ ਤੇ ਤੁਹਾਨੂੰ ਫਿਰ ਦੁਬਾਰਾ ਤੁਹਾਡੇ ਨਾਲ ਸ਼ੇਅਰ ਕਰਾਂਗਾ ਤੁਹਾਡਾ ਤੁਮਾਰੀ 23 ਤਰੀਕ ਨੂੰ ਦਰਜ ਹੋਇਆ ਸੀ ਇਹਨਾਂ ਕੋਲੋਂ 80 ਕੁਲੀਆਂ ਮੈਸੀਲੀਆਂ ਹੋ ਗੀਆਂ ਮਿਲੀਆਂ ਸੀ ਇਹਨਾਂ ਨੂੰ ਫੋਟੋਸ ਤਾਂ ਅਗਰ ਸ਼ੇਅਰ ਕਰ ਦਿੰਦੇ ਆ ਇਹਨਾਂ ਨੂੰ ਕਾਈਂਲੀ ਪਬਲਿਸ਼ਾਈਜ਼ ਵੀ ਕਰੋ ਤਾਂ ਕਿ ਇਹਨਾਂ ਨੂੰ ਖੜਾ ਨਾ ਇਸ ਮਰੋ ਸਰ ਰਮਾਂਟਿਕਸ ਲਈ ਹਾਂਜੀ 2 ਦਿਨ ਤੋਂ ਬੋਲ ਰਿਹਾ ਹਾਂ ਸਰ ਉਹ ਮੰਗ ਲਿਆ ਬੇਚੂਤਾ ਹਾਂਜੀ ਇਹ ਸਿਨਸੀਡੈਂਟ ਦਾ ਵੀ ਕੇਸ ਰਜਿਸਟਰ ਹੋ ਰਿਹਾ ਹੈ ਇਹਨਾਂ ਨੇ ਦੱਸਿਆ ਵੀ ਉਹ ਅਸੀਂ ਇਨੀਸ਼ੀਏ ਗੁਲਕਿੰਦਰ ਨੇ ਕਿ ਦੁਹਮਿਆਂ ਦੀ ਸੀ ਨਾ ਉਹ ਸੈਪਰੇਟ ਪੋਰਟਲ ਉਹ ਡਿਟੇਲਸ ਉਹ ਵੀ ਆਪਾਂ ਨਾਲ ਸ਼ੇਅਰ ਕਰੋ ਉਸ ਤੋਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਨੂੰ ਲਾਇਕ, ਫੋਲੋ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਤੁਸੀਂ ਦੇਖ ਰਹੇ ਸੀ ਇਨਸਾਫ ਟਾਈਮ ਟੀਵੀ ਜਲੰਧਰ ਨੰਬਰ। ਧੰਨਵਾਦ।